ਸ਼ਾਇਦ ਉਹਨਾਂ ਦੇ ਘਾਟੇ ਦਾ ਹਾਲੇ ਸਾਨੂੰ ਅੰਦਾਜ਼ਾ ਵੀ ਨਹੀਂ ਹੈ ਕਿ ਕਿਸ ਕਿਸਮ ਦਾ ਵੋਇਡ ਕ੍ਰੀਏਟ ਹੋਇਆ ਹੈ। ਇਸ ਕਿਸਮ ਦੀ ਸ਼ਖਸੀਅਤ ਬਹੁਤ ਅਰਸੇ ਤੋਂ ਬਾਅਦ ਆਉਂਦੀ ਹੈ ਔਰ ਉਹਨਾਂ ਦਾ ਇੱਕ ਜ਼ਿੰਦਗੀ ਦਾ ਮਕਸਦ ਹੁੰਦਾ ਹੈ ਕਿ ਕੁਝ ਐਸਾ ਕਰਕੇ ਜਾਈਏ ਕਿ ਜਿਹੜੇ ਨੂੰ ਅਗਲੀਆਂ ਸਦੀਆਂ, ਜਨਰੇਸ਼ਨਸ ਯਾਦ ਕਰਨ। ਹੁਣ ਅਸੀਂ ਕਿਉਂ ਅਸੀਂ ਅੱਜ ਭਾਈ ਵੀਰ ਸਿੰਘ ਜੀ ਨੂੰ ਯਾਦ ਕਰਦੇ ਹਾਂ ਜਾਂ ਪਾਤਰ ਸਾਹਿਬ ਨੂੰ ਅਸੀਂ ਯਾਦ ਕਰਦੇ ਹਾਂ, ਉਹ ਇਸ ਕਰਕੇ ਹੀ ਹੈ ਕਿ ਬਹੁਤ ਅਨਮੋਲ ਖਜ਼ਾਨਾ ਉਹ ਪੰਜਾਬ ਨੂੰ, ਪੰਜਾਬੀ ਨੂੰ, ਪੰਜਾਬੀਅਤ ਨੂੰ ਦੇ ਕੇ ਗਏ ਨੇ। ਔਰ ਉਹਨਾਂ ਦੇ ਹਰੇਕ ਸੁਨੇਹਾ 'ਚ ਬਹੁਤ ਖੂਬਸੂਰਤ ਮੈਸੇਜਸ ਨੇ। ਭਾਵੇਂ ਉਹਨਾਂ ਨੇ ਪ੍ਰਵਾਸ 'ਤੇ ਲਿਖਿਆ ਹੈ, ਭਾਵੇਂ ਸੈਪਰੇਸ਼ਨ 'ਤੇ ਲਿਖਿਆ ਹੈ, ਭਾਵੇਂ ਪਿਆਰ 'ਤੇ ਲਿਖਿਆ ਹੈ, ਉਹਨਾਂ ਨੇ ਹਰੇਕ ਪਹਿਲੂ 'ਤੇ, ਹਰੇਕ ਜ਼ਿੰਦਗੀ ਦੇ ਐਸਪੈਕਟ 'ਤੇ ਉਹਨਾਂ ਨੇ ਉਹਨਾਂ ਦੀ ਕਵਿਤਾ ਹੈਗੀ ਹੈ। ਸੋ ਬਹੁਤ ਵੱਡੀ ਰੇਂਜ ਹੈ, ਬਹੁਤ ਵੱਡੀ ਸ਼ਬਦਾਵਲੀ ਦੀ ਉਹਨਾਂ ਦੀ ਰੇਂਜ ਹੈ ਔਰ ਜਿਸ ਕਿਸਮ ਨਾਲ ਉਹਨਾਂ ਨੇ ਆਪਣੀਆਂ ਆਪਣੇ ਆਪਣੇ ਆਪ ਨੂੰ ਐਕਸਪ੍ਰੈਸ ਕੀਤਾ ਹੈ, ਉਹ ਮੈਨੂੰ ਲੱਗਦਾ ਹੈ ਕਿ ਆਪਣੇ ਆਪ 'ਚ ਇੱਕ ਬਹੁਤ ਵਿਲੱਖਣ ਕਿਸਮ ਦਾ ਉਹਨਾਂ ਦਾ ਵਰਕ ਹੈਗਾ ਔਰ ਇਹ ਹਮੇਸ਼ਾ ਹਮੇਸ਼ਾ ਵਾਸਤੇ ਸਾਰਿਆਂ ਨੂੰ ਯਾਦ ਰਹੇਗਾ। ਔਰ ਹੁਣ ਪੰਜਾਬੀ ਲਿਟਰੇਚਰ ਦਾ ਸਕੂਲਾਂ 'ਚ ਪੜ੍ਹਾਉਣ ਦੀ ਵੀ ਇਹਨਾਂ ਦੀ ਬੁੱਕਸ ਦੀ ਲੋੜ ਹੈਗੀ ਹੈ, ਤਾਂ ਕਿ ਅਸੀਂ ਇਹਨਾਂ ਦੀਆਂ ਲਿਖਤਾਂ ਨੂੰ ਅਸੀਂ ਭੁੱਲ ਨਾ ਜਾਈਏ ਔਰ ਉਹਨਾਂ ਦੀ ਜਿਹੜੀ ਉਹਨਾਂ ਦੀ ਰਾਈਟਿੰਗਸ ਨੇ, ਉਹਨਾਂ ਦੀ ਥੋਟ ਹੈ, ਉਹ ਅੱਗੇ ਤੱਕ ਜਨਰੇਸ਼ਨਸ ਤੱਕ ਚੱਲਦੀ ਰਹੇ।
ਅੱਜ ਕਾਲਜ ਵੱਲੋਂ ਸਪੈਸ਼ਲ ਪ੍ਰੋਗਰਾਮ ਆਰਗੇਨਾਈਜ਼ ਕਰਕੇ ਉਹਨੂੰ ਸ਼ਰਧਾਂਜਲੀ ਦਿੱਤੀ।
ਅਸੀਂ ਅਕਾਲ ਗਰੁੱਪ ਆਫ ਇੰਸਟੀਚਿਊਟਸ ਵੱਲੋਂ ਪ੍ਰੋਗਰਾਮ ਸਪੈਸ਼ਲੀ ਕੀਤਾ ਹੈ, ਕਿਉਂਕਿ ਪਾਤਰ ਸਾਹਿਬ ਸਾਡੇ ਕੋਲੇ ਛੇ ਵਾਰੀ ਆਏ ਨੇ ਇੱਥੇ ਔਰ ਹਮੇਸ਼ਾ ਹੀ ਕੁਛ ਨਾ ਕੁਛ ਅਲੱਗ ਹੁੰਦਾ ਸੀਗਾ। ਅੱਜ ਦੀਆਂ ਜਿਹੜੀਆਂ ਅਰਵਿੰਦ ਜੀ ਨੇ ਜਿਹੜੀ ਪੋਇਟਰੀ ਰਿਸਾਈਟ ਕੀਤੀ ਹੈ, ਬੇਟੀਆਂ ਨੇ ਕੀਤੀ, ਉਹ ਇੱਥੇ ਵੀ ਸਾਰੀਆਂ ਰਿਸਾਈਟ ਕਰਕੇ ਗਏ ਹੋਏ ਨੇ। ਔਰ ਮੇਰੇ ਨਾਲ ਮੈਨੂੰ ਪੰਜਾਬ ਨੂੰ ਤਾਂ ਲੋਸ ਜੋ ਹੈ ਹੈ ਮੈਨੂੰ ਨਿੱਜੀ ਤੌਰ 'ਤੇ ਵੀ ਉਹਨਾਂ ਦਾ ਬਹੁਤ ਵੱਡਾ ਘਾਟ ਮੈਂ ਮਹਿਸੂਸ ਕਰਦਾ ਕਿ ਉਹ ਮੇਰੇ ਨਾਲ ਵੀ ਉਹਨਾਂ ਦਾ ਬਹੁਤ ਪਿਆਰ ਔਰ ਵੱਡੇ ਭਰਾ ਵਰਗਾ ਰਿਸ਼ਤਾ ਸੀਗਾ। ਸੋ ਇਸ ਕਰਕੇ ਤੁਸੀਂ ਦੇਖ ਰਹੇ ਹੋ ਵੀ ਇਹ ਸ਼ੋਕ ਜਿਹੜਾ ਹੈ ਉਹ ਉਹ ਤਾਂ ਹੀ ਅਸੀਂ ਇਸ ਕਿਸਮ ਦਾ ਇਵੈਂਟ ਆਰਗੇਨਾਈਜ਼ ਕੀਤਾ ਔਰ ਬੱਚਿਆਂ ਨੂੰ ਜੋੜਨ ਦੀ ਲੋੜ ਹੈ ਕਿ ਉਹਨਾਂ ਨੂੰ ਉਹਨਾਂ ਦੇ ਬਾਰੇ ਪਤਾ ਲੱਗੇ ਕਿ ਉਹ ਸਾਡੇ ਵਿੱਚੋਂ ਕਿੰਨੀ ਮਹਾਨ ਇੱਕ ਸ਼ਖਸੀਅਤ ਸਾਡੇ ਵਿੱਚੋਂ ਚਲੇ ਗਏ ਨੇ।